ਬਜਰੰਗੇ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ
ਜੈ।
ਬੋਲੀ।
ਵੀਰ ਬਜਰੰਗੇ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਪਵਨ ਪੁੱਤਰ ਹਨੂਮਾਨ ਕੀ ਜੈ।
ਭਾਜੀ, ਮੇਰਾ ਨਾਮ ਸੰਜੂ ਮਹੰਤ ਜੀ। ਪਹਿਲਾਂ ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਜੈ ਸ਼੍ਰੀ ਰਾਮ ਜੀ। ਭਾਜੀ, ਇਹ ਇਤਿਹਾਸ ਬੜੇ ਹਨੂੰਮਾਨ ਮੰਦਿਰ ਸਾਡੇ ਦੁਰਗਿਆਣਾ ਮੰਦਿਰ, ਉੱਥੇ ਆਪਣੇ ਜਿਹੜੇ ਸੁਖਨਾ ਸੁਖਦੇ ਆ ਸੰਤਾਨ ਪ੍ਰਾਪਤੀ ਲਈ, ਉਹਨਾਂ ਦੀ ਸੁਖਨਾ ਪੂਰੀ ਹੁੰਦੀ ਹੈ ਤੇ ਉਹ ਇਹ ਲੰਗੂਰ ਬਣਾਉਂਦੇ ਆਪਣੇ ਬੱਚਿਆਂ ਨੂੰ। ਤੇ ਸਾਡੇ ਇੱਦਾਂ ਹੀ ਸੁੰਦਰਦਾਸ ਜੀ ਪੁਰਾਣੇ ਚੱਲਦੇ ਆ ਰਹੇ ਆ, ਉਹ ਮਤਲਬ ਕਿ ਪਾਲਕੀ ਕੱਢਦੇ ਆ ਰਹੇ ਆ ਤੇ ਉਹਨਾਂ ਦੀ ਪ੍ਰਥਾ ਅਸੀਂ ਨਿਭਾ ਰਹੇ ਹਾਂ ਭਾਜੀ ਅੱਗੇ।
ਕਿੰਨੇ ਚਿਰ ਤੋਂ ਬਾਅਦ?
ਇਹ ਭਾਜੀ ਸਾਨੂੰ 15 ਸਾਲ ਤੋਂ ਪ੍ਰਥਾ ਨਿਭਾ ਰਹੇ ਹਾਂ।
ਕਿਹੜੀ ਕਿਹੜੀ ਚੀਜ਼ ਦਾ ਪਰਹੇਜ਼ ਹੁੰਦਾ ਜੀ?
ਭਾਜੀ, ਇਹ ਜਿੱਦਾਂ ਪਿਆਜ਼ ਨਹੀਂ ਖਾਣਾ, ਜ਼ਮੀਨ ਤੇ ਸੋਣਾ, ਲਸਣ ਨਹੀਂ ਖਾਣਾ, ਇਹ ਜਿੱਦਾਂ ਲਾਲ ਵਸਤਰ ਧਾਰਨ ਕਰਨੇ, ਜਨੇਊ ਧਾਰਨ ਕਰਨੇ, ਹੋਰ ਮਤਲਬ ਕਿ ਕੱਟੀ ਹੋਈ ਚੀਜ਼ ਨਹੀਂ ਖਾਣੀ, ਮਤਲਬ ਕਿ ਬਹੁਤ ਕਠਿਨ ਇਹਦੀ ਪ੍ਰਥਾ ਹੈਗੀ ਜੀ।
ਕਿਹੜੀਆਂ ਕਿਹੜੀਆਂ ਮਨੋਕਾਮਨਾਵਾਂ ਪੂਰੀਆਂ?
ਭਾਜੀ, ਬਾਲਾ ਜੀ ਦੀ ਕਿਰਪਾ ਹੈਗੀ ਜੇ, ਜਿੱਦਾਂ ਮਤਲਬ ਕਿ ਕਾਰੋਬਾਰਾਂ 'ਚ ਵਾਧੇ ਪਾਉਂਦੇ ਮਹਾਰਾਜ ਬਾਲਾ ਜੀ ਸਰਕਾਰ, ਸਾਡੇ ਕਾਰੋਬਾਰ ਸਹੀ, ਮਤਲਬ ਕਿ ਜਿਨ੍ਹਾਂ ਦੀ ਸੰਤਾਨ ਪ੍ਰਾਪਤੀ ਹੁੰਦੀ ਹੈ, ਹੋਰ ਬੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਲੋਕਾਂ ਦੀਆਂ। ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਆ ਇਹ ਚੀਜ਼ ਨੂੰ ਕਰਨ ਲਈ। ਵੱਡੇ ਹਨੂੰਮਾਨ ਜੀ ਦੇ ਮੰਦਿਰ ਦਾ ਭਾਜੀ, ਉੱਥੇ ਬਾਬਾ ਜੀ ਦੀ ਸਰੂਪ ਜਿਹੜਾ ਹੈਗਾ ਉਹ ਆਪ ਪ੍ਰਗਟ ਹੋਇਆ ਸੀ ਹਨੂੰਮਾਨ ਜੀ ਦੇ ਮੰਦਿਰ, ਮਤਲਬ ਕਿ ਉੱਥੇ ਲਵ ਕੁਸ਼ ਮਤਲਬ ਕਿ ਹਨੂੰਮਾਨ ਜੀ ਨੂੰ ਬੰਨਿਆ ਸੀ। ਬਹੁਤ ਕਿਰਪਾ ਹੈਗੀ ਉਹਨਾਂ ਦੀ ਬਾਲਾ ਜੀ ਦੀ। ਹਾਂਜੀ ਭਾਜੀ, ਬਾਹਰੋਂ ਮਤਲਬ ਕਿ ਪਿੱਛੇ ਜੇ ਸਾਡੇ ਇੱਥੇ ਕੈਨੇਡਾ ਤੋਂ ਆਏ ਸੀ, ਉਹਨਾਂ ਨੇ ਆਪਣੇ ਬੇਟੇ ਨੂੰ ਲੰਗੂਰ ਬਣਾਇਆ, ਸੁਖਨਾ ਸੁੱਖੀ ਉਹਨਾਂ ਨੇ ਬੇਟਾ ਹੋਇਆ ਸੀ, ਉਹਨਾਂ ਨੇ ਵੀ ਲੰਗੂਰ ਬਣਾਇਆ ਸੀ। ਮਤਲਬ ਕਿ ਬਹੁਤ ਦੁਨੀਆ ਆਉਂਦੀ, ਹਫ਼ਤਾ ਹਫ਼ਤਾ ਮਹੀਨਾ ਮਹੀਨਾ ਪਹਿਲਾਂ ਲੋਕੀ ਆ ਜਾਂਦੇ ਆ ਨਵਰਾਤਰਿਆਂ ਤੋਂ। ਜਦੋਂ ਹੁਣ ਲੱਗਦੀ ਬਹੁਤ ਦੂਰੋਂ ਦੂਰੋਂ ਲੋਕੀ ਆਉਂਦੇ ਆਪਣੇ ਬੱਚਿਆਂ ਨੂੰ ਬਣਾਉਣ ਵਾਸਤੇ। ਵਸਤਰ ਧਾਰਨ ਦੇ ਨਾਲ ਭਾਜੀ ਬ੍ਰਹਮਚਾਰ ਦਾ ਪਾਲਣ ਕਰਨਾ ਪੈਂਦਾ ਵਾ। ਜਿੱਦਾਂ ਮੰਨ ਲਓ ਕੱਟਿਆ ਨਹੀਂ ਖਾਣਾ, ਲਸਣ ਨਹੀਂ ਖਾਣਾ, ਪਿਆਜ਼ ਨਹੀਂ ਖਾਣਾ, ਫਰੂਟ ਖਾਣਾ, ਮਤਲਬ ਕਿ ਆਪਣਾ ਉਹ ਚੀਜ਼ ਖਾਣੀ ਹੈ ਕਿ ਜਿਹੜੀ ਹਨੂੰਮਾਨ ਜੀ ਮਤਲਬ ਕਿ ਕਰਦੇ ਆਏ ਆ, ਉਹਨਾਂ ਦੀ ਬਾਹਰ ਨਹੀਂ ਜਾਣਾ ਪਰੰਪਰਾ ਤੋਂ ਆਪਾਂ। ਸੰਦੇਸ਼ ਭਾਜੀ ਇਹੀ ਦੇਣਾ ਚਾਹੁੰਦੇ ਆ ਕਿ ਮਹਾਰਾਜ ਦੀ ਬੰਦਗੀ ਨਿਭਾਓ ਆਪਣੀ, ਆਪਣੇ ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਓ, ਮਤਲਬ ਨਸ਼ੇ ਪੱਤੇ ਤੋਂ ਦੂਰ ਰਹੋ ਸਾਰੇ, ਆਪਣੇ ਮਾਂ ਪਿਓ ਦੀ ਇੱਜ਼ਤ ਕਰੋ। ਅਸੀਂ ਬਹੁਤ ਵੇਖਦੇ ਹਾਂ ਕਿ ਇੱਥੇ ਆਪਣੇ ਨਸ਼ੇ ਪੱਤੇ ਕਰਕੇ ਆਪਣੇ ਮਾਂ ਪਿਓ ਨੂੰ ਤੰਗ ਕਰਦੇ ਆ ਸਾਰੇ, ਇਹ ਚੀਜ਼ ਨੂੰ ਬੰਦ ਕਰੋ ਸਾਰੇ।